ਕਿਹੜੇ ਪਾਸੇ ਹੈ ਉਹ ਬਾਬਾ? ਕਿੱਧਰ ਗਿਆ ਜਿਹੜਾ ਕਹਿੰਦਾ?
ਬਾਬਾ ਦੀ ਲੱਤ ਕਮਜ਼ੋਰ ਹੈ ਨਾ।
ਹੋਰ ਜੀ, ਕੀ ਹਾਲ ਜੇ?
ਇੱਧਰ ਫੁੱਟ ਫੁੱਟ ਪਾਣੀ।
ਸਮੱਸਿਆ ਤਾਂ ਬੜੀ ਤਗੜੀ ਹੁੰਦੀ ਹੈ।
ਸਫਾਈ ਕਰਾਣੀ ਹੈ, ਸਫਾਈ ਕਰਾ ਲੈ।
ਸਫਾਈ ਤੇ ਹੁੰਦੀ ਰਹੇ ਤਾਂ ਚੱਲਣਗੇ।
ਉਸ ਤੋਂ ਬਾਅਦ ਗੱਡੀ ਮੈਂ
ਜਾਲੀ ਕਿਵੇਂ?
ਜਾਲੀ ਲੱਗ ਜਾਣੀ, ਇਹਨੇ ਅੰਦਰ ਜਾਂਦਾ ਕੂੜਾ, ਉਹਦੇ ਕਰਕੇ ਗੱਲ ਹੁੰਦੀ ਹੈ। ਹਾਂ, ਇੰਨੀ ਤੱਕ ਪਾਇਆ ਪਾਇਆ ਛੋਟੀ ਹੈ, ਪੈਸੇ ਨਿਕਾਸ ਪੂਰਾ ਨਹੀਂ ਹੁੰਦਾ, ਮੇਨ ਚੀਜ਼ ਤੇ
ਆਪਣਾ ਕਿੱਧਰ ਗੱਡੀ
ਰਹਿ ਜਾਂਦਾ।
ਇਹ ਤੇ ਕੋਈ ਜਾਲੀਆਂ ਜੁੜੀਆਂ ਲਵਾ ਕੇ ਕੋਈ ਉਹ ਜਿਹਾ ਪ੍ਰਬੰਧ ਕਰਾਓ।
ਕਿੱਥੇ?
ਟੱਕਣ ਵੱਡਾ ਲੱਗ ਜਾਏ, ਕੜਾ ਇਹੋ ਹੀ ਕੰਮ ਦੇ ਦੇਗਾ।
ਪੂਰਾ ਨੋਟ ਕਰੋ, ਮੇਰੀ ਕਿੱਥੇ? ਇਹਨੂੰ ਨੋਟ ਕਰੋ।
ਮੂੰਹ ਜ਼ਬਾਨੀ ਨਾ ਕੰਮ ਕਰੋ, ਕਾਪੀ ਲੈ ਕੇ ਨੋਟ ਕਰੋ ਜੀ, ਮੂੰਹ ਜ਼ਬਾਨੀ ਕਰੋ।
ਆਪਣੇ ਰੋਡ ਦੇ ਉੱਤੇ ਪਹਿਲਾਂ ਲੱਗੀ ਹੈ ਬੀਐਸ, ਅੱਧੀਆਂ ਲੱਗੀਆਂ ਪਈਆਂ ਤਾਂ ਅੱਧੀਆਂ ਹਟ ਗਈਆਂ।
ਸਾਨੂੰ ਸਰ ਮੰਨ ਕੇ ਚੱਲੋ ਪਿੱਛੇ ਕੰਧ ਹੋ ਗਈ ਸੀ ਰੇਲਵੇ ਨੇ ਕਰਤੀ। ਮੰਨ ਕੇ ਚੱਲੋ ਸਾਨੂੰ ਆਹ ਕੰਧ ਕਰ ਦੇਣਗੇ, ਮੰਨ ਕੇ ਚੱਲੋ ਆਹ ਕੰਧ ਕਰਦੇ ਨੇ ਸਾਡੀ।
ਸਾਹਿਬ, ਅੱਜ ਤੁਸੀਂ ਇੱਥੇ Fazilka ਚੱਕਰ ਵਾਲੇ ਝੁੱਗੇ ਪਹੁੰਚੇ ਹੋ, ਕੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ?
ਮੈਂ ਅੱਜ Fazilka ਸ਼ਹਿਰ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ ਆਉਂਦਾ ਜੋ ਚੱਕਰ ਵਾਲੇ ਝੁੱਗੇ ਹੈ, ਉੱਥੇ ਅੱਜ ਪਹੁੰਚ ਕੇ ਮੈਂ ਲੋਕਾਂ ਨੂੰ ਮਿਲਿਆ ਔਰ ਗਲੀ ਗਲੀ ਜਾ ਕੇ ਜੋ ਵੀ ਕੋਈ ਕਿਸੇ ਦੀ ਸਮੱਸਿਆ ਹੈ, ਲੋਕਾਂ ਨੂੰ ਮਿਲ ਕੇ ਉਹਨਾਂ ਦੀ ਜਿਹੜੀ ਸਮੱਸਿਆ ਜੋ ਮੁਸ਼ਕਲ ਆ ਰਹੀ ਉਹਨਾਂ ਨੂੰ, ਉਹ ਮੁਸ਼ਕਲ ਦਾ ਇਹਨਾਂ ਦਾ ਪਤਾ ਲਿਆ ਔਰ ਨਾਲ ਸਾਡੇ ਨਗਰ ਕੌਂਸਲ ਦੇ ਅਧਿਕਾਰੀ ਨੇ ਔਰ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ। ਜਿੱਦਾਂ ਕਿ ਇੱਥੇ ਕੋਈ ਸੀਵਰੇਜ ਦੀ ਸਫਾਈ ਦਾ ਕੰਮ ਹੈ, ਸਾਨੂੰ ਬਜ਼ੁਰਗਾਂ ਨੇ ਦੱਸਿਆ, ਸਾਡੇ ਲੋਕਾਂ ਨੇ ਦੱਸਿਆ, ਤੇ ਉਹ ਜਿਹੜਾ ਸੀਵਰੇਜ ਦੀ ਸਫਾਈ ਹੈ ਉਹ ਅਧਿਕਾਰੀਆਂ ਨੂੰ ਮੈਂ ਜਿਹੜੀ ਹੈ ਹਦਾਇਤ ਕਰ ਦਿੱਤੀ ਹੈ ਕਿ ਜਿਹੜੀ ਸੀਵਰੇਜ ਦੀ ਸਫਾਈ ਬਹੁਤ ਜਲਦੀ ਜਿਹੜਾ ਇਹਨੂੰ ਕਰਾਇਆ ਜਾਵੇ ਹਫ਼ਤੇ ਦੇ ਵਿੱਚ ਵਿੱਚ, ਔਰ ਕਈ ਨਾਲੀਆਂ ਦੀ ਸਫਾਈ ਹੋਣ ਵਾਲੀ ਉਹਦੇ ਬਾਰੇ ਵੀ। ਔਰ ਇੱਕ ਮੈਨੂੰ ਹੁਣੇ ਪਤਾ ਲੱਗਿਆ, ਸਾਰਿਆਂ ਨੇ ਦੱਸਿਆ ਕਿ ਇੱਥੇ ਇੱਕ ਨਵਾਂ ਸੀਵਰੇਜ ਦੀ ਲੋੜ ਹੈ, ਤਾਂ ਉਹਦੇ ਲਈ ਮੈਂ ਅਫਸਰਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਦਾ ਜਿਹੜਾ ਐਸਟੀਮੇਟ ਬਣਾਇਆ ਜਾਵੇ ਔਰ ਐਸਟੀਮੇਟ ਨੂੰ ਉਹਦਾ ਆਪਣੇ ਮਤੇ ਦੇ ਵਿੱਚ ਲੈ ਕੇ ਆਇਆ ਜਾਵੇ। ਮਤਾ ਪਾਸ ਕਰਕੇ ਉਸ ਤੋਂ ਬਾਅਦ ਜਿਹੜਾ ਟੈਂਡਰ ਲਗਾ ਕੇ ਬੜਾ ਜਲਦੀ ਇਹਦੇ ਵਿੱਚ ਜਿੱਥੇ ਵੀ ਸੀਵਰ ਦੀ ਲੋੜ ਹੈ, ਜਿੰਨੀਆਂ ਵੀ ਅ, ਫੁੱਟ, ਜਿੰਨੇ ਫੁੱਟ ਚਾਹੀਦਾ ਹੈ ਗਲੀਆਂ ਦੇ ਵਿੱਚ, ਕਿਤੇ ਵੀ ਲੋੜ ਹੈ ਇਸ ਚੱਕਰ ਵਾਲੇ ਝੁੱਗੇ ਦੇ ਵਿੱਚ, ਸਾਰਾ ਸੀਵਰੇਜ ਜਿਹੜਾ ਵੀ ਨਵਾਂ ਦੀ ਲੋੜ ਹੈ, ਨਵਾਂ ਪਾ ਦਿਆਂਗੇ ਅਸੀਂ। ਔਰ ਹੋਰ ਵੀ ਜਿਹੜੇ ਕੰਮ ਨੇ, ਕੋਈ ਕਿਸੇ ਤਰ੍ਹਾਂ ਦਾ ਵੀ ਹੈ, ਉਹ ਸਾਰੇ ਲੋਕਾਂ ਨੂੰ ਮੈਂ ਮਿਲਿਆ ਔਰ ਜਿਹੜੇ ਜਿਹੜੇ ਵੀ ਕੰਮ ਦੱਸੇ ਨੇ ਲੋਕਾਂ ਨੇ, ਉਹ ਸਾਰੇ ਜਿਹੜੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਕਰਾਵਾਂਗੇ।
ਜੋ ਪਿਛਲੇ ਦਿਨੀ ਤੁਸੀਂ ਨਗਰ ਕੌਂਸਲ ਦਫ਼ਤਰ ਪਹੁੰਚ ਕੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਸਫਾਈ, ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਦੀ ਹਦਾਇਤ ਕੀਤੀ ਸੀ, ਉਸ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕਿੰਨਾ ਕੁ ਅਸਰ ਹੋਇਆ, ਕਿੰਨੀ ਕੁ ਸਫਾਈ ਹੋ ਚੁੱਕੀ ਹੈ?
ਇਹ ਤਾਂ ਦੇਖੋ, ਅ, ਵੱਖ-ਵੱਖ ਜਗ੍ਹਾ ਤੇ ਜਿੱਥੇ ਸਾਨੂੰ ਲੋਕਾਂ ਨੇ ਆਪਦੀਆਂ ਸ਼ਿਕਾਇਤਾਂ ਦਿੱ- ਦੱਸੀਆਂ, ਕਿੱਥੇ ਸਫਾਈ ਨਹੀਂ ਹੋਈ ਸੀਵਰੇਜ ਦੀ ਜਾਂ ਕੋਈ ਕਿੱਥੇ ਅ, ਅ, ਕੂੜੇ ਕਰਕਟ ਦੀ ਸਫਾਈ ਨਹੀਂ ਹੋਈ, ਜਿੱਥੇ ਜਿੱਥੇ ਵੀ ਸਾਨੂੰ ਕੋਈ ਸ਼ਿਕਾਇਤ ਆਈ ਸੀ, ਉਹ ਸਾਰੇ ਉਹਨਾਂ ਨੂੰ ਨੋਟ ਕਰਾਤਾ ਸੀਗਾ ਅਧਿਕਾਰੀਆਂ ਨੂੰ ਔਰ ਉਹ ਜਿਹੜਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਲੱਗੇ ਹੋਏ ਆ ਪ੍ਰੋਪਰ, ਔਰ ਅਗਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਹੈ ਸੀਵਰੇਜ ਦੀ ਹੈ, ਚਾਹੇ ਕੋਈ ਕੂੜੇ ਦੀ ਹੈ, ਸਾਡਾ ਜਿਹੜਾ ਸਾਰਾ ਸ਼ਹਿਰ ਹੈ ਅਸੀਂ ਪੂਰਾ ਪ੍ਰੋਪਰ ਸਾਫ਼ ਕਰਾਂਗੇ ਔਰ ਕੋਈ ਵੀ ਇਹੋ ਜਿਹਾ ਹਿੱਸਾ ਨਹੀਂ ਜਿੱਥੇ ਕੋਈ ਸਫਾਈ ਨਹੀਂ ਹੋਵੇ।